PB Today channel ਤੇ ਤੁਹਾਡਾ ਸਵਾਗਤ ਹੈ। ਚੱਕ ਦਾਨਾ ਨਜ਼ਦੀਕ ਪੈਂਦੇ ਪਿੰਡ ਢੱਕ ਮਜਾਰਾ ਵਿਖੇ ਇੱਕ ਲੁਟੇਰਾ ਇੱਕ ਵਿਅਕਤੀ ਕੋਲੋਂ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਗਿਆ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਲੁੱਟ ਦਾ ਸ਼ਿਕਾਰ ਹੋਏ ਹਰੀ ਰਾਮ ਵਾਸੀ ਢੱਕ ਮਜਾਰਾ ਨੇ ਦੱਸਿਆ ਕਿ ਮੈਂ ਆਪਣੇ ਖੇਤਾਂ ਵਿੱਚ ਕੰਮ ਕਰ ਰਿਹਾ ਸੀ ਕਿ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਮੇਰੇ ਕੋਲ ਪਿੰਡ ਸੁਲਤਾਨਪੁਰ ਦਾ ਰਸਤਾ ਪੁੱਛਣ ਬਹਾਨੇ ਰੁਕਿਆ, ਜਿਸ ਨੇ ਮੂੰਹ ਬੰਨਿਆ ਹੋਇਆ ਸੀ ਅਤੇ ਦਾਤਰ ਕੱਢ ਕੇ ਮੇਰੇ ਕੋਲੋਂ ਪੈਸੇ ਤੇ ਮੋਬਾਈਲ ਮੰਗਣ ਲੱਗਾ, ਪਰ ਜਦੋਂ ਮੈਂ ਉਸ ਨੂੰ ਨਾ ਕੀਤੀ ਤਾਂ ਉਸਨੇ ਮੇਰੇ ਦਾਤਰ ਮਾਰਨੇ ਸ਼ੁਰੂ ਕਰ ਦਿੱਤੇ ਤੇ ਦਾਤਰ ਦਾ ਹਮਲਾ ਰੋਕਦੇ ਸਮੇਂ ਮੇਰੇ ਹੱਥ ਤੇ ਟੱਕ ਲੱਗ ਗਿਆ ਤੇ ਲੁਟੇਰਾ ਮੇਰਾ ਪੰਦਰਾਂ ਹਜ਼ਾਰ ਦੀ ਕੀਮਤ ਵਾਲਾ ਫੋਨ ਖੋਹ ਕੇ ਫਰਾਰ ਹੋ ਗਿਆ। ਉਸਨੇ ਦੱਸਿਆ ਕਿ ਇਸ ਘਟਨਾ ਸੰਬੰਧੀ ਪੁਲਿਸ ਚੌਂਕੀ ਅਪਰਾ ਨੂੰ ਸੂਚਿਤ ਕਰ ਦਿੱਤਾ ਗਿਆ ਹੈ, ਜਿਸ ਉਪਰੰਤ ਚੌਕੀ ਇੰਚਾਰਜ ਨੇ ਘਟਨਾ ਵਾਲੇ ਸਥਾਨ ਤੇ ਪੁੱਜ ਕੇ ਦੱਸਿਆ ਕਿ ਬਹੁਤ ਜਲਦੀ ਹੀ ਲੁਟੇਰਾ ਸਲਾਖਾਂ ਪਿੱਛੇ ਹੋਵੇਗਾ, ਜਿਸ ਦੀ ਗੰਭੀਰਤਾ ਨਾਲ ਭਾਲ ਸ਼ੁਰੂ ਕਰ ਦਿੱਤੀ ਹੈ। ਦੇਖਦੇ ਹਾਂ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਰ, ਜੋ ਤੁਹਾਡੇ ਤੇ ਸਵੇਰੇ ਅੱਜ ਹਮਲਾ ਹੋਇਆ ਤੇ ਲੁੱਟ ਖੋਹ ਹੋਈ ਆ, ਕੀ ਜਾਣਕਾਰੀ ਹੈ ਜੀ? ਕਿੰਨੇ ਵਜੇ ਦੀ ਗੱਲ ਆ?
ਸੱਤ ਕੁ ਵਜੇ ਦੀ ਗੱਲ ਆ।
ਕਿੱਥੇ ਦੀ ਗੱਲਬਾਤ ਵਾਰਦਾਤ ਹੈ ਜੀ?
ਖੂਹ ਤੇ, ਮੇਰੇ ਖੂਹ ਤੇ ਹੀ ਗੱਲ ਆ, ਮੈਂ ਖੂਹ ਤੇ ਸੀਗਾ।
ਕਿਹੜੇ ਪਿੰਡ ਦੀ ਗੱਲ ਹੈ?
ਮੰਡੀ 'ਚ ਪੈਂਦਾ।
ਅੱਛਾ, ਜ਼ਮੀਨ ਆਪਣੀ ਮੰਡੀ 'ਚ ਪੈਂਦੀ ਆ?
ਮੰਡੀ 'ਚ ਪੈਂਦੀ ਆ।
ਹਾਂਜੀ, ਕੀ ਵਾਕਿਆ ਹੋਇਆ ਜੀ?
ਵਾਕਿਆ ਬਸ ਉਹ ਬੰਦਾ ਆਇਆ, ਉਹਨੇ ਪਿੰਡ ਪੁੱਛਿਆ ਫਲਾਨਾ ਪਿੰਡ ਕਿੱਥੇ ਆ, ਮੈਂ ਕਿਹਾ ਸੁਲਤਾਨਪੁਰ ਉੱਧਰ ਆ। ਬਸ ਹੱਥੋਂ ਪਾਈ ਹੋ ਗਿਆ, ਮੋਬਾਈਲ ਖੋਹ ਕੇ ਨੱਠ ਗਿਆ।
ਅੱਛਾ, ਤੁਹਾਡੇ ਸੱਟ ਵੀ ਲੱਗੀ ਕਿਤੇ?
ਹੱਥ ਤੇ ਲੱਤ ਲੱਗੀ ਦਾਤ।
ਦਾਤ ਲੱਗਾ ਜੀ? ਜੀ ਦਾਤ ਤੁਹਾਡੇ ਮਾਰਨ ਲੱਗਾ ਜੀ?
ਆਹੋ, ਇਹਦਾ ਹੱਥੋਂ ਪਾਈ ਹੁੰਦਾ ਸੀਗਾ।
ਅੱਛਾ, ਕੀ ਕੀ ਨੁਕਸਾਨ ਹੋਇਆ, ਕੀ ਕੀ ਲੈ ਗਏ?
ਨੁਕਸਾਨ ਮੋਬਾਈਲ ਸੀਗੀ।
ਹਾਂਜੀ।
ਫੋਨ ਨਹੀਂ ਸੀ ਕੁਛ, ਟੈਚੀ ਦੀ ਮੋਬਾਈਲ ਸੀਗੀ ਦਸ ਗਿਆਰਾਂ ਹਜ਼ਾਰ ਦੀ।
ਅੱਛਾ, ਮੋਬਾਈਲ ਸੀਗਾ ਦਸ ਪੰਦਰਾਂ ਹਜ਼ਾਰ ਦਾ।
ਹੂੰ ਹੂੰ।
ਤੇ ਕਿੰਨੇ ਬੰਦੇ ਸੀਗੇ ਜੀ?
ਇੱਕੋ ਬੰਦਾ ਸੀਗਾ।
ਇੱਕੋ ਬੰਦਾ ਸੀ। ਮੂੰਹ ਢੱਕਿਆ ਸੀ ਕਿ ਨੰਗਾ ਸੀ ਜੀ?
ਮੂੰਹ ਅੱਧਾ ਕੁ ਢੱਕਿਆ ਸੀ, ਅੱਧਾ ਕੁ ਨੰਗਾ ਸੀ।
ਅੱਛਾ, ਪਛਾਣ ਵਿੱਚ ਨਹੀਂ ਆਇਆ ਆਪਣੇ ਫਿਲਹਾਲ?
ਪਛਾਣ 'ਚ ਨਹੀਂ ਆਇਆ।
ਮੌਕੇ ਤੇ ਹੋਰ ਆਲੇ ਦੁਆਲੇ ਕੋਈ ਨਹੀਂ ਸੀ ਆਸ-ਪਾਸ?
ਕੋਈ ਨਹੀਂ ਲਾਗੇ ਹੈ ਨਹੀਂ ਦਾ ਕੋਈ ਨਹੀਂ।
ਕੀ ਪੁੱਛਿਆ ਉਹਨੇ ਵੀ ਕਿੱਧਰ ਨੂੰ ਜਾਣਾ, ਕੀ ਤੁਹਾਡੇ ਨਾਲ ਗੱਲਬਾਤ ਕੀਤੀ ਉਹਨੇ?
ਗੱਲਬਾਤ ਇਹੀ ਪੁੱਛੀ, ਕਹਿੰਦਾ ਸੁਲਤਾਨਪੁਰ ਕਿੱਧਰ ਹੈ? ਮੈਂ ਕਿਹਾ ਸੁਲਤਾਨਪੁਰ ਉਹ ਸਾਹਮਣੇ ਆ।
ਅੱਛਾ ਜੀ।
ਕੋਲ ਆ ਕੇ ਦਾਤ ਕੱਢ ਲਿਆ। ਦਾਤ ਕੱਢ ਕੇ ਕਹਿੰਦਾ ਮੈਨੂੰ ਮੋਬਾਈਲ ਦੇ, ਮੈਂ ਕਿਹਾ ਮੈਂ ਦੇਣਾ ਨਹੀਂ ਹੈ।
ਅੱਛਾ ਜੀ। ਅੱਛਾ।
ਉਹਨੇ ਦਾਤ ਕੱਢ ਲਿਆ, ਦਾਤ ਹੱਥ ਤੇ ਲੱਗਾ।
ਅੱਛਾ। ਅੱਛਾ, ਫਿਰ ਤੁਸੀਂ ਪੁਲਿਸ ਨੂੰ ਫੋਨ ਕੀਤਾ ਉਸ ਨੂੰ?
ਆ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਨੇ ਬਹੁਤ ਸਹਿਯੋਗ ਦਿੱਤਾ, ਉਹਦੇ ਆ ਗਈ।
ਜਾਣੀ ਪੁਲਿਸ ਪ੍ਰਸ਼ਾਸਨ ਆਇਆ ਮੌਕੇ ਤੇ?
ਮੇਰੇ ਕੋਲ ਮੌਕੇ ਤੇ ਆ ਕੇ ਸਭ ਕੁਝ ਇਨਕੁਆਰੀ ਕਰਕੇ ਦੇਖ ਕੇ ਲੈ ਲੈ ਕੇ ਗਏ ਆ।
ਤੁਸੀਂ ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਆ?
ਬਹੁਤ ਧੰਨਵਾਦ ਜੀ ਉਹਨਾਂ ਦਾ, ਬਹੁਤ ਉਹਨੇ ਸਾਥ ਦਿੱਤਾ ਪੁਲਿਸ ਨੇ।
ਨਹੀਂ, ਚੋਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਚੋਰਾਂ ਬਾਰੇ ਇਹੀ ਹੈ ਵੀ ਇਹਨਾਂ ਨੂੰ ਥੋੜਾ ਰੋਕਿਆ ਜਾਵੇ ਚੋਰੀ।
ਹਾਂਜੀ, ਅਸੀਂ ਤੇ ਚਾਚਾ ਜੀ ਦੀ ਖਬਰ ਲੈਣ ਆਏ ਸੀ ਸਵੇਰੇ। ਇਹ ਚੋਰਾਂ ਦਾ ਕੰਮ ਬਹੁਤ ਭਾਜੀ ਵਧਿਆ ਹੋਇਆ ਆ। ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਇਹਨਾਂ ਤੇ ਨੱਥ ਪਾਈ ਜਾਵੇ। ਵੇਲੇ ਕੁ ਵੇਲੇ ਅਸੀਂ ਵੀ ਖੂਹ ਨੂੰ ਜਾਂਦੇ ਆਉਂਦੇ ਆ, ਸਾਨੂੰ ਵੀ ਡਰ ਲੱਗਦਾ ਹੈ।
ਪਿੰਡ।
ਹਾਂਜੀ, ਹਾਂਜੀ ਭਾਜੀ, ਅਸੀਂ ਇਕੱਲੇ ਹੈਗੇ ਆ, ਸਾਨੂੰ ਬਹੁਤ ਪਰੇਸ਼ਾਨ ਕਰਦੇ ਆ ਲੋਕ। ਤੇ ਖੂਹ ਤੇ ਜਾ ਕੇ ਕੋਲ ਮੋਟਰਸਾਈਕਲ ਖੜਾ ਕਰਕੇ ਹੱਥੋਂ ਪਾਈ ਏਦਾਂ ਚੱਕਿਆ ਉਹਨੂੰ ਦਾਤ ਇਹਨਾਂ ਦੇ।
ਤੁਹਾਡੇ ਕੀ ਲੱਗਦੇ ਜਿਨ੍ਹਾਂ ਦੇ ਸੱਟ ਲੱਗੀ ਆ?
ਮੇਰੇ ਘਰ ਵਾਲੇ ਆ ਜੀ।
ਅੱਛਾ, ਤੁਹਾਡੇ ਪਤੀ ਆ?
ਹਾਂਜੀ, ਪਤੀ ਆ, ਹਾਂਜੀ।
ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਪੁਲਿਸ ਪ੍ਰਸ਼ਾਸਨ ਨੂੰ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਾਡੀ ਇਹ ਰੱਖਿਆ ਕਰਨੀ ਚਾਹੀਦੀ ਇਹਨਾਂ ਨੂੰ।
ਹਾਂਜੀ, ਪੁਲਿਸ ਨੂੰ ਕੀ ਕਹਿੰਦੇ?
ਅਸੀਂ ਇਹੀ ਕਹਿੰਦੇ ਹਾਂ ਵੀ ਅਸੀਂ ਇਕੱਲੇ ਆ, ਸਾਨੂੰ ਬਹੁਤ ਪਰੇਸ਼ਾਨ ਹਾਂ ਅਸੀਂ।
ਘਰ ਵਿੱਚ ਤੁਸੀਂ ਇਕੱਲੇ ਰਹਿੰਦੇ ਆ ਜੀ?
ਹਾਂਜੀ, ਇਕੱਲੇ ਰਹਿੰਦੇ ਹਾਂ।
ਖੂਹ ਤੇ ਵੀ ਇਕੱਲੇ ਜਾਂਦੇ ਭਾਈ ਵੇਲੇ ਕੁ ਵੇਲੇ?
ਹਾਂਜੀ ਹਾਂਜੀ, ਇਕੱਲੇ ਹੀ ਜਾਂਦੇ ਆ।
ਹਾਂਜੀ।
ਆਉਣਾ ਜਾਣਾ ਵੀ, ਰਾਹ 'ਚ ਵੀ ਆਉਣਾ ਜਾਣਾ ਆ ਇੱਦਾਂ ਤਾਂ ਫਿਰ ਬਹੁਤ ਮੁਸ਼ਕਲ ਜਿਹੀ ਆ। ਸਾਨੂੰ ਬਹੁਤ ਪਰੇਸ਼ਾਨੀ ਆ ਇਸ ਘਰ ਦੀ ਸਵੇਰ ਦੀ। ਹੈਂ, ਸਿਰ 'ਚ ਵੀ ਮਾਰ ਸਕਦੇ ਸੀ, ਇਹ ਤਾਂ ਖਰਿਆ ਕਿ ਮਾਲਕ ਨੇ ਸਾਡੀ ਸੁਣ ਲਈ। ਅੰਦਰ ਧੱਕਾ ਦੇ ਕੇ ਵੀ ਸੱਟ ਸਕਦੇ ਸੀ। ਇਹ ਇਕੱਲੇ ਸੀ, ਆਲੇ ਦੁਆਲੇ ਕੋਈ ਨਾ ਸੀ। ਸੱਤ ਦਾ ਟਾਈਮ ਸੀ, ਸੱਤ ਵਜੇ ਦਾ
ਉਹ ਦਿਨ ਦਿਹਾੜੇ ਯਾਨੀ ਕਿ ਮਾਰਿਆ ਉਹਨੇ, ਲੁੱਟ ਖੋਹ ਹੋਈ ਆ?
ਹਾਂਜੀ ਹਾਂਜੀ ਹਾਂਜੀ।
ਕੋਈ ਰਾਤ ਦਾ ਵਕਤ ਨਹੀਂ ਸੀ ਕੋਈ ਵੇਲਾ?
ਨਾ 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 ਨਾ, ਹਨੇਰੇ ਦਾ ਸੀ ਕੋਈ। ਹਾਂਜੀ ਹਾਂਜੀ, ਅੱਗੇ ਵੀ ਜਾਂਦੇ ਹੀ ਆ ਕਿਤੇ।
ਹਾਂਜੀ।
ਇਹ ਸਾਈਕਲ ਤੇ ਜਾਂਦੇ ਆ, ਸੈਰ ਕਰਨ ਜਾਂਦੇ ਆ। ਹਾਂਜੀ।